ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਫਗਵਾੜਾ ਨਿਵਾਸੀਆਂ, ਵਿਧਾਨ ਸਭਾ ਹਲਕਾ ਫਗਵਾੜਾ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਅਪੀਲ ਕੀਤੀ ਜਾਂਦੀ ਹੈ ਪੁਰਜੋਰ ਕਿ ਕੱਲ੍ਹ ਨੂੰ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜੋ ਕਿ ਫਗਵਾੜੇ ਆ ਰਹੇ ਨੇ, ਸੋਹਣ ਸਿੰਘ ਠੰਡਲ ਜੀ ਜੋ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਚੋਣ ਰੈਲੀ ਕਰਨੀ ਆ। ਉੱਥੇ ਅਸੀਂ ਸਾਰੇ ਵਰਕਰਾਂ ਨੇ ਬੜੇ ਉਤਸ਼ਾਹ ਦੇ ਨਾਲ ਚਾਚੋਕੀ ਤੋਂ ਉਹਨਾਂ ਨੂੰ ਅ, ਰੋਡ ਸ਼ੋਅ ਰਾਹੀਂ ਲੈ ਕੇ ਆਉਣਾ। ਉਸ ਤੋਂ ਬਾਅਦ ਸਾਢੇ ਚਾਰ ਵਜੇ ਉਹਨਾਂ ਨੇ ਗੁਪਤਾ ਪੈਲਸ ਵਿੱਚ ਆਣ ਕੇ ਅ, ਜੋ ਅ, ਸਾਰੇ ਹੀ ਵਰਕਰਾਂ ਨੂੰ ਸੰਬੋਧਨ ਕਰਨਾ ਹੈਗਾ। ਸਾਰਿਆਂ ਨੂੰ ਮੈਂ ਹ- ਪੂਰਜੋਗ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਸਾਰੇ ਆਓ। ਅੱਜ ਸਮਾਂ ਆ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਗੜੇ ਕਰਨ ਦਾ, ਸ਼੍ਰੋਮਣੀ ਅਕਾਲੀ ਦਲ ਨੂੰ ਰਾਜ ਰਾਜ ਭਾਗ 'ਚ ਲਿਆਉਣ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਖੇਤਰੀ ਪਾਰਟੀ ਹੈ ਜੋ ਪੰਜਾਬ ਦਾ ਭਲਾ ਕਰ ਸਕਦੀ ਆ। ਆਓ, ਉੱਥੇ ਗੁਪਤਾ ਪੈਲਸ ਦੇ ਵਿੱਚ ਆਣ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵਿਚਾਰ ਸੁਣੋ ਤੇ ਆਪਾਂ ਆ ਸਾਰੇ ਹੀ ਰਲ ਕੇ ਸੋਹਣ ਸਿੰਘ ਠੰਡਲ ਨੂੰ ਇੱਥੋਂ ਜਿਤਾ ਕੇ ਆਪਾਂ ਲੋਕ ਸਭਾ ਅ, ਦਿੱਲੀ ਭੇਜੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।